ਭਾਈ, ਕਿਵੇਂ ਦੇਖਦੇ ਹੋ, ਕਿਵੇਂ ਮਾਹੌਲ ਬਣ ਜਾਊਗਾ? sheetal angural ਸੀਟ ਕੱਢ ਜੂਗੇ ਇਸ ਵਾਰ?
ਮੁਸ਼ਕਲ ਆ ਭਾਈ।
ਕੰਮ ਨਹੀਂ ਕੀਤੇ?
2.5 ਸਾਲ ਐਮਐਲਏ ਰਿਹਾ, ਕੰਮ ਉਹਨੇ ਕੋਈ ਵੀ ਨਹੀਂ ਕੀਤਾ।
ਪਿਛਲੀਆਂ ਜਿਮਨੀ ਚੋਣਾਂ ਹੋਈਆਂ ਐਮਪੀ ਦੀਆਂ, ਉਹਦੇ ਵਿੱਚ ਬੀਜੇਪੀ ਦੀ ਜਿਹੜੀ ਕਾਫੀ ਵੋਟ ਵਧੀ ਹੈ। ਉਸ ਹਿਸਾਬ ਨਾਲ ਜਾਈਏ ਤੇ ਇਸ ਵਾਰੀ sheetal angural ਜੀ ਲੱਗਦਾ ਬਾਜੀ ਮਾਰ ਜਾਣਗੇ।
ਕੀ ਕਹਿਣਾ ਚਾਹੁੰਦੇ ਹੋ mohinder bhagat?
ਠੀਕ ਹੈ ਬੰਦੇ ਜੀ, ਸਹੀ ਸਹੀ ਹੈ, ਬਿਲਕੁਲ ਸਹੀ ਹੈ। ਹੋਰ ਇਹਨੂੰ ਜਾਣੀ ਆ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਉਹ ਆਪਣੀ ਜਗ੍ਹਾ ਠੀਕ ਹੈ।
2-2.5 ਸਾਲ ਵਿਧਾਇਕ ਸੀਗੇ, ਉਹ ਕੰਮ ਕੀਤੇ ਉਹਨਾਂ ਨੇ?
ਸਾਡੇ ਕੈਂਪ 'ਚ ਕੋਈ ਕੰਮ ਨਹੀਂ ਕੀਤਾ ਉਹਨੇ।
sheetal angural ਸੀ ਪਹਿਲਾਂ ਵਿਧਾਇਕ ਇੱਥੋਂ, ਕੰਮ ਕੀਤੇ ਉਹਨਾਂ ਨੇ?
ਸਾਨੂੰ ਤਾਂ ਨਹੀਂ ਲੱਗਦਾ ਕੀਤੇ ਨੇ, ਸਾਨੂੰ ਨਹੀਂ ਲੱਗਦਾ ਕੀਤੇ ਨੇ।
ਸੁਸ਼ੀਲ ਕੁਮਾਰ ਰਿੰਕੂ ਦਾ ਕਿਵੇਂ ਦੇਖਦੇ ਹੋ, ਕੰਮ ਕੀਤੇ?
ਉਹ ਵੀ ਇਹ ਪਿੱਛੇ ਐਮਪੀ ਵੀ ਰਿਹਾ, ਐਮਐਲਏ ਵੀ ਰਿਹਾ, ਕੰਮ ਤੇ ਉਹਦਾ ਵੀ ਨਹੀਂ ਦਿਖਿਆ ਕੋਈ।
jalandhar ਦੇ ਵੈਸਟ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਦੁਬਾਰਾ ਆ ਰਹੀਆਂ, sheetal angural ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਉਸੇ ਨੂੰ ਲੈ ਕੇ ਦੁਬਾਰਾ ਜਿਹੜਾ ਹੈ jalandhar west ਦੇ ਵਿੱਚ ਇਲੈਕਸ਼ਨ ਹੋ ਰਹੇ, ਉਸੇ ਨੂੰ ਲੈ ਕੇ ਅੱਜ ਭਾਰਗੋ ਕੈਂਪ ਦੇ ਵਿੱਚ ਮੌਜੂਦ ਆ। ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, 2-2.5 ਸਾਲ ਜਿਹੜੇ ਆ sheetal angural ਵੱਲੋਂ ਕੰਮ ਕੀਤੇ ਗਏ ਜਾਂ ਨਹੀਂ ਕੀਤੇ ਗਏ। ਸਤਿ ਸ਼੍ਰੀ ਅਕਾਲ ਭਾਈ। ਇਲੈਕਸ਼ਨ ਆ ਰਿਹਾ, ਕਿਹੜਾ ਬੰਦਾ ਜਿਹੜਾ ਕੈਂਡੀਡੇਟ ਆ ਜਿੱਤ ਸਕਦਾ ਇਸ ਟਾਈਮ?
ਸਰ, ਐਕਚੁਅਲੀ ਜਿੱਦਾਂ ਕਿ ਹੁਣ ਤੱਕ ਰਿੰਕੂ ਆ ਜਾਂ ਨਾ ਸ਼ੀਤਲ ਆ, ਉਹਨਾਂ ਦਾ ਉਹ ਜ਼ੋਰ ਆ। ਆਪਾਂ ਤੇ ਸ਼ੀਤਲ ਨੂੰ ਉਹਨੇ ਵੋਟ ਪਾਈ ਦੀ।
ਭਾਈ, ਕੀ ਕਹਿਣਾ ਚਾਹੁੰਦੇ ਹੋ mohinder bhagat ਦਾ ਕਿਵੇਂ ਦੇਖਦੇ ਹੋ?
ਹੈ ਬਹੁਤ ਘੱਟ ਗਿਆ।
ਕੀ ਕਹਿਣਾ ਚਾਹੁੰਦੇ ਹੋ mohinder bhagat?
ਠੀਕ ਹੈ ਬੰਦੇ ਜੀ, ਸਹੀ ਸਹੀ ਹੈ, ਬਿਲਕੁਲ ਸਹੀ ਹੈ। ਹੋਰ ਇਹਨੂੰ ਜਾਣੀ ਆ।
ਤੇ sheetal angural ਦਾ ਕਿਵੇਂ ਦੇਖਦੇ ਹੋ?
ਉਹ ਆਪਣੀ ਜਗ੍ਹਾ ਠੀਕ ਹੈ।
2-2.5 ਸਾਲ ਵਿਧਾਇਕ ਸੀਗੇ, ਉਹ ਕੰਮ ਕੀਤੇ ਉਹਨਾਂ ਨੇ?
ਸਾਡੇ ਕੈਂਪ 'ਚ ਕੋਈ ਕੰਮ ਨਹੀਂ ਕੀਤਾ ਉਹਨੇ। ਸਾਡੇ ਕੈਂਪ 'ਚ ਆਏ ਤਾਂ ਫੇਰਾ ਮਾਰ ਗਈ, ਕੋਈ ਇੱਥੋਂ ਦੇ ਵਾਪਸ ਆਏ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ, ਇਲੈਕਸ਼ਨ ਆ ਰਹੇ ਦੁਬਾਰਾ ਵੈਸਟ ਦੇ ਵਿੱਚ, ਪਹਿਲਾਂ ਵੀ ਹਾਰ ਹੋਈ ਸੀ ਬੀਜੇਪੀ ਦੀ, ਕਿਵੇਂ ਦੇਖਦੇ ਹੋ?
ਨਹੀਂ ਸਰ, ਜਿਹੜੀ ਆ ਪਿਛਲੀਆਂ ਜਿਮਨੀ ਚੋਣਾਂ ਹੋਈਆਂ ਐਮਪੀ ਦੀਆਂ, ਉਹਦੇ ਵਿੱਚ ਬੀਜੇਪੀ ਦੀ ਜਿਹੜੀ ਕਾਫੀ ਵੋਟ ਵਧੀ ਹੈ। ਉਸ ਹਿਸਾਬ ਨਾਲ ਜਾਈਏ ਤੇ ਇਸ ਵਾਰੀ sheetal angural ਜੀ ਲੱਗਦਾ ਬਾਜੀ ਮਾਰ ਜਾਣਗੇ।
ਕਾਫੀ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਉਹਨਾਂ ਦੇ ਏਰੀਏ ਦੇ ਵਿੱਚ, ਕਿਵੇਂ ਦੇਖਦੇ ਹੋ? ਸਾਰਾ ਕੰਮ ਨਹੀਂ ਹੋਏ ਉਹਨਾਂ ਦੇ ਉੱਤੇ?
ਸਰ, ਕੰਮ ਏਦਾਂ ਉਹਨਾਂ ਨੇ ਦੱਸਿਆ ਕਿ ਮੇਰੇ ਜਿੱਦਾਂ ਹੱਥ ਬੰਨੇ ਹੁੰਦੇ ਉਹ ਹਿਸਾਬ ਸੀਗਾ। ਮੈਂ ਨਾਂ ਦਾ ਹੀ ਐਮਐਲਏ ਸੀ, ਪਰ ਮੈਨੂੰ ਕੋਈ ਪਾਵਰ ਨਹੀਂ ਸੀ ਦਿੱਤੀ ਗਈ ਮੈਂ ਜਿਹੜੇ ਲੋਕਾਂ ਨੂੰ ਗਰਾਂਟਾਂ ਗਰੂੰਟਾਂ ਦੇ ਸਕਾਂ।
ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਸੀਗੇ, ਕਾਂਗਰਸ 'ਚ ਵੀ ਨਹੀਂ ਕੰਮ ਹੋਏ ਉਹਨਾਂ ਦੇ?
ਨਹੀਂ, sushilrinku ਜੀ ਦੇ ਵੇਲੇ ਜਦੋਂ ਕਾਂਗਰਸ 'ਚ ਸੀਗੇ, sushilrinku ਜੀ ਆਪਣੇ ਪੱਧਰ ਦੇ ਉੱਤੇ ਕਾਫੀ ਕੰਮ ਕਰਕੇ ਲਿਆ ਸਕੇ ਆ। ਜਿੱਦਾਂ ਇੱਥੇ ਸਾਡੇ ਦੋ ਸਮਾਜ ਰਹਿੰਦੇ ਖਾਸ ਕਰਕੇ, ਇੱਕ ਬਰਾੜ ਸਮਾਜ, ਇੱਕ ਭਗਤ ਸਮਾਜ, ਦੋਨਾਂ ਸਮਾਜਾਂ ਵਾਸਤੇ sushilrinku ਨੇ ਬਹੁਤ ਵਧੀਆ ਉਪਰਾਲੇ ਕੀਤੇ। ਸਾਡੇ ਵਾਸਤੇ ਉਹਨਾਂ ਨੇ ਜਗ੍ਹਾ ਜਿਹੜੀ ਅਲੋਟਮੈਂਟ ਕਰਵਾਈ ਤੇ ਕਬੀਰ ਸਾਹਿਬ ਦਾ ਭਵਨ ਬਣਵਾਇਆ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ, sheetal angural ਸੀਟ ਕੱਢੂਗੇ ਇਸ ਵਾਰ?
ਦੇਖੋ, ਫਾਈਟ ਹੈ ਪੋਲੀਟੀਕਲ ਦੇ ਵਿੱਚ, ਸੀਟ ਦੇ ਹੁਣ ਆਪਣੇ ਆਪਣੇ ਸਾਰੇ ਲੱਗੇ ਨੇ ਸੀ ਇਲੈਕਸ਼ਨ ਪੰਜਾਬ ਦੇ ਲੱਗੇ ਨੇ, ਬਾਕੀ ਲੋਕਾਂ ਦਾ ਵੀ ਉਹ ਦੇਖੋ ਕਿੱਦਾਂ ਦਾ ਲੋਕੀ ਕੀ ਹੈ।
ਕਾਫੀ ਵਿਰੋਧ ਵੀ ਦੇਖਣ ਨੂੰ ਮਿਲਿਆ sheetal angural ਦਾ, ਕਿਵੇਂ ਦੇਖਦੇ ਹੋ ਸਾਰਾ?
ਵਿਰੋਧ ਤੇ ਮਿਲ ਰਿਹਾ ਵਾ ਲੋਕਾਂ ਦੇ, ਹੁਣ ਲੋਕਾਂ ਦੀ ਥਿਉਰੀ ਨੂੰ ਨਹੀਂ ਦੇਖਿਆ ਤੇ ਲੋਕਾਂ ਦਾ ਦਿਮਾਗ ਕਿੱਧਰ ਕਿਉਂ ਫਿਰ ਜਾਣਾ, ਕੁਝ ਨਹੀਂ ਪਤਾ।
2-2.5 ਸਾਲ ਸੀਗੇ ਵਿਧਾਇਕ ਸੀਗੇ, ਕੰਮ ਕੀਤੇ ਉਹਨਾਂ ਨੇ ਇੱਥੇ?
ਕੰਮ ਜਿਹੜੇ ਉਹਨਾਂ ਜਨਮ ਜਿਹੜੇ ਕੰਮ ਉਹਨਾਂ ਕੋਲ ਮਿਲੇ, ਅੱਗੋਂ ਪਾਰਟੀ ਵੱਲੋਂ ਉਹਨਾਂ ਕੀਤੇ ਨੇ। ਬਾਕੀ ਤੇ ਜਿਹੜੇ ਲੋਕਾਂ ਦੇ ਰੂਬਰੂ ਕੰਮ ਸੀ ਉਹ ਹੁੰਦੇ ਰਹੇ ਨੇ ਜਿਹੜੇ ਲੋਕਾਂ ਦੇ ਬਾਕੀ ਪਾਰਟੀ ਵੱਲੋਂ ਜੋ ਵੀ ਕੰਮ ਉਹਨਾਂ ਨੂੰ ਹੱਥ ਮਿਲੇ ਉਹਨਾਂ ਨੇ ਕੀਤੇ ਨੇ।
ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, jalandhar west ਦੇ ਵਿੱਚ ਲੋਕਾਂ ਨਾਲ ਜਿਹੜਾ ਗੱਲਬਾਤ ਚੱਲ ਰਹੀ ਆ, ਕਿਵੇਂ ਦਾ ਜਿਹੜਾ ਮਾਹੌਲ ਬਣ ਸਕਦਾ ਵਾ ਇੱਥੇ। ਸਤਿ ਸ਼੍ਰੀ ਅਕਾਲ ਭਾਜੀ।
ਸਹੀ ਗੱਲ।
ਸਰ, ਇਲੈਕਸ਼ਨ ਆ ਰਿਹਾ ਦੁਬਾਰਾ, ਕਿਵੇਂ ਦੇਖਦੇ ਹੋ, ਕਿਹੜਾ ਉਮੀਦਵਾਰ ਜਿਹੜੇ ਜਿੱਤ ਸਕਦਾ ਇਸ ਤੋਂ?
ਇਸ ਟਾਈਮ ਤੇ ਉਹਦਾ ਝਾੜੂ ਦਾ ਤੇ ਉਹਦਾ ਹੀ ਮੁਕਾਬਲਾ ਹੋ ਸਕਦਾ ਵਾ ਪੰਜੇ ਦਾ।
mohinder bhagat.
ਹਾਂਜੀ।
sheetal angural ਸੀ ਪਹਿਲਾਂ ਵਿਧਾਇਕ ਇੱਥੋਂ, ਕੰਮ ਕੀਤੇ ਉਹਨਾਂ ਨੇ?
ਸਾਨੂੰ ਤਾਂ ਨਹੀਂ ਲੱਗਦਾ ਕੀਤੇ ਨੇ, ਸਾਨੂੰ ਨਹੀਂ ਲੱਗਦਾ ਕੀਤੇ ਨੇ।
ਕੌਣ ਦੇ ਸਕਦਾ ਟੱਕਰ ਹੁਣ ਸਾਰੀ ਇਹ 'ਚ? ਕੌਣ ਸੀਟ ਕੱਢ ਦੇਗਾ?
ਇਹ ਤੇ ਇਸ ਟਾਈਮ ਤੇ ਉਹਦੀ ਝਾੜੂ ਦੀ।
ਭਾਜੀ, ਕਿਵੇਂ ਦੇਖਦੇ ਹੋ, ਕਿਵੇਂ ਮਾਹੌਲ ਬਣ ਜਾਏਗਾ, sheetal angural ਸੀਟ ਕੱਢ ਜੂਗੇ ਇਸ ਵਾਰ?
ਮੁਸ਼ਕਲ ਆ ਭਾਈ।
ਕੰਮ ਨਹੀਂ ਕੀਤੇ?
2.5 ਸਾਲ ਐਮਐਲਏ ਰਿਹਾ, ਕੰਮ ਉਹਨੇ ਕੋਈ ਵੀ ਨਹੀਂ ਕੀਤਾ, ਨਸ਼ਾ ਹੀ ਵਿਕਿਆ ਇੱਥੇ।
ਆਮ ਆਦਮੀ ਦੇ ਵਿੱਚ ਸੀਗੇ ਪਹਿਲਾਂ, ਉਹ ਰਿਜ਼ਾਈਨ ਦੇ ਦਿੱਤਾ, ਉਸ ਤੋਂ ਬਾਅਦ ਅਸਤੀਫਾ ਦੇਣ ਤੋਂ ਬਾਅਦ ਫੇਰ ਅਸਤੀਫਾ ਵਾਪਸ ਲੈਣ ਦੇ ਗੱਲਾਂ ਕੀਤੀਆਂ, ਕਿਉਂ?
ਉਹ ਤੇ ਜੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਉਹ ਸਾਨੂੰ।
ਸੁਸ਼ੀਲ ਕੁਮਾਰ ਰਿੰਕੂ ਦਾ ਕਿਵੇਂ ਦੇਖਦੇ ਹੋ, ਕੰਮ ਕੀਤੇ?
ਉਹ ਵੀ ਇਹ ਪਿੱਛੇ ਐਮਪੀ ਵੀ ਰਿਹਾ, ਐਮਐਲਏ ਵੀ ਰਿਹਾ, ਕੰਮ ਤੇ ਉਹਦਾ ਵੀ ਨਹੀਂ ਦਿਖਿਆ ਕੋਈ।
ਵਾਅਦੇ ਕੀਤੇ।
ਤੇ ਭਾਈ ਹੁਣੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦਾ ਮਾਹੌਲ ਬਣਿਆ ਹੈ? sheetal angural ਦਾ ਕਿਵੇਂ ਦੇਖਦੇ ਹੋ, ਜਿੱਤੂਗੇ ਇਸ ਵਾਰ?
ਨਹੀਂ।
ਕਿਉਂ?
ਉਹਨਾਂ ਨੇ ਕੰਮ ਕੋਈ ਨਹੀਂ ਕੀਤਾ।
ਤੁਹਾਡੇ ਇੱਥੇ ਆਂਦੇ ਰਹੇ, ਉੱਥੇ ਸਮੱਸਿਆਵਾਂ ਜਿਹੜੀਆਂ ਤੁਹਾਡੀ ਹੱਲ ਕੀਤੀਆਂ ਕੋਈ ਇੱਥੇ ਭਾਰਗੋ ਕੈਂਪ ਦੇ ਵਿੱਚ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਆਪਾਂ ਦੇਖਿਆ ਨਹੀਂ, ਜਿੱਤਣ ਤੋਂ ਬਾਅਦ ਉਹਨਾਂ ਨੇ ਦੇਖਿਆ ਹੀ ਨਹੀਂ ਆਇਆ ਉਹ ਆਏ ਵੀ ਆ ਕਦੇ।
ਪਹਿਲੇ ਕਹਿੰਦੇ ਕੈਂਪ ਵਾਲਿਆਂ ਨੇ ਵੋਟ ਹੀ ਨਹੀਂ ਪਾਈ ਜਦੋਂ ਐਮਐਲਏ ਜਿੱਤਿਆ।
ਜੀ।
ਉਹ ਸਾਫ਼ ਕਹਿੰਦਾ ਕੈਂਪ ਵਾਲਿਆਂ ਨੇ ਵੋਟ ਨਹੀਂ ਪਾਈ।
ਤੇ ਕਿਵੇਂ ਮਾਹੌਲ ਦੇਖਦੇ ਹੋ, ਕਿਹੜਾ ਜਿਹੜਾ ਕੈਂਡੀਡੇਟ ਜਿੱਤ ਸਕਦਾ, mohinder bhagat ਨੂੰ ਕਿਵੇਂ ਦੇਖਦੇ ਹੋ?
mohinder bhagat ਬਹੁਤ ਵਧੀਆ ਇਨਸਾਨ ਨੇ।
ਜੀ।
ਉਹਨਾਂ ਦੇ ਪਿਤਾ ਜੀ ਚੁੰਨੀ ਲਾਲ ਜੀ, ਉਹ ਬਹੁਤ ਵਧੀਆ ਇਨਸਾਨ ਸੀ।
ਜੀ।
ਉਹ ਜਦੋਂ ਰਹੇ ਆ ਉਸ ਟਾਈਮ ਉੱਤੇ ਸਾਡੇ ਕੈਂਪ ਦੇ ਵਿੱਚ ਕਈ ਪਾਰਕਾਂ ਬਣੀਆਂ, ਪੈਲਸ ਬਣੇ, ਆਪਣੇ ਕੀ ਕਹਿੰਦੇ ਆ ਉਹ ਬਣੀ, ਆਪਣੇ ਟੈਂਕੀ ਬਣੀ, ਸਭ ਕੁਝ ਉਹਨਾਂ ਨੇ ਬਣਵਾਇਆ।
10 ਸਾਲ ਹੋ ਗਏ ਆ, ਉਹਨਾਂ ਨੇ ਬਹੁਤ ਕੰਮ ਕਰਾਇਆ।
ਹਰ।
ਤੇ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਠੀਕ ਹੈ ਭਾਜੀ, ਉਧਰ ਹੀ ਨਹੀਂ, ਮੈਂ ਨਹੀਂ ਕਰੀ ਇਹਨਾਂ।
ਚੋਣਾਂ ਨੂੰ ਲੈ ਕੇ ਜਿਹੜਾ ਸਰਵੇ ਕੀਤਾ ਸੀ ਭਾਰਗੋ ਕੈਂਪ ਦੇ ਵਿੱਚ, ਜਿਹੜਾ ਵੈਸਟ ਦਾ ਏਰੀਆ ਪੈਂਦਾ ਭਾਰਗੋ ਕੈਂਪ, ਤੇ ਹੋਰ ਵੀ ਇਲਾਕੇ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਜਿਹੜੇ ਕੰਮ ਕੀਤੇ ਆ ਜਾਂ ਨਹੀਂ ਕੀਤੇ, ਲੋਕਾਂ ਦੀਆਂ ਸਮੱਸਿਆਵਾਂ ਦਿਖਾਉਂਦੇ ਆ ਤੁਹਾਨੂੰ। ਤੇ ਅਗਰ ਤੁਹਾਡੀ ਵੀ ਕੋਈ ਸਮੱਸਿਆ, ਤੁਹਾਨੂੰ ਕਾਲ ਕਰਕੇ ਦੱਸ ਸਕਦੇ ਹੋ ਤੁਸੀਂ। ਧੰਨਵਾਦ।